ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸਾਲ ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਜਾਣ ਅਤੇ ਉੱਥੇ ਪੀਆਰ ਹਾਸਲ ਕਰਨ ਦਾ ਸੁਪਨਾ ਦੇਖਣ ਵਾਲਿਆਂ ਲਈ ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਹੈ। ਕੈਨੇਡਾ ਇਮੀਗ੍ਰੇਸ਼ਨ ਦੇ ਬਦਲਦੇ ਨਿਯਮਾਂ ਨੇ ਨਵੇਂ ਅਤੇ ਪੁਰਾਣੇ ਸਾਰੇ ਪ੍ਰਵਾਸੀਆਂ ਲਈ ਚੁਣੌਤੀ ਅਤੇ ਮੌਕੇ ਦੋਵੇਂ ਪੈਦਾ ਕਰ ਦਿੱਤੇ ਹਨ। ਆਓ ਜਾਣਦੇ ਹਾਂ ਪੂਰੀ ਜਾਣਕਾਰੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਟੈਂਪਰੇਰੀ ਵੀਜ਼ਾ ਹੋਲਡਰਜ਼ ਅਤੇ ਰਿਫਿਊਜ਼ਲ ਦਾ ਦੌਰ। ਸਾਥੀਓ, ਇਸ ਸਮੇਂ ਕੈਨੇਡਾ ਵਿੱਚ ਟੈਂਪਰੇਰੀ ਵੀਜ਼ਾ ਹੋਲਡਰਜ਼ ਦੀ ਗਿਣਤੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਇਸ ਭੀੜ ਨੂੰ ਘੱਟ ਕਰਨ ਲਈ ਕੈਨੇਡਾ ਸਰਕਾਰ ਲਗਾਤਾਰ ਸਖਤ ਨਿਯਮ ਲਾਗੂ ਕਰ ਰਹੀ ਹੈ। ਸਾਲ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਇਆ ਰਿਫਿਊਜ਼ਲ ਦਾ ਸਿਲਸਿਲਾ ਦੋ ਹਜ਼ਾਰ ਛੱਬੀ ਵਿੱਚ ਵੀ ਜਾਰੀ ਹੈ। ਭਾਵੇਂ ਉਹ ਸਟੱਡੀ ਵੀਜ਼ਾ ਹੋਵੇ ਜਾਂ ਵਿਜ਼ਟਰ ਵੀਜ਼ਾ, ਰਿਫਿਊਜ਼ਲ ਰੇਟ ਕਾਫੀ ਉੱਚਾ ਹੈ। ਉੱਥੇ ਤੱਕ ਕਿ ਕਈ ਕਾਲਜਾਂ ਖਾਲੀ ਹੋ ਚੁੱਕੇ ਹਨ ਅਤੇ ਪ੍ਰੋਫੈਸਰਾਂ ਦੀਆਂ ਨੌਕਰੀਆਂ ਤੇ ਵੀ ਖਤਰਾ ਬਣਿਆ ਹੋਇਆ ਹੈ। ਪਰ ਸਰਕਾਰ ਫਿਲਹਾਲ ਵੀਜ਼ਾ ਦੇਣ ਵਿੱਚ ਕਾਫੀ ਸਖਤੀ ਵਰਤ ਰਹੀ ਹੈ। ਉਸ ਤੋਂ ਅਗਲੀ ਗੱਲ ਕਰਾਂਗੇ ਜੀ ਲੀਗਲ ਸਟੇਟਸ ਮੇਨਟੇਨੈਂਸ ਕਰਨਾ ਹੈ ਸਭ ਤੋਂ ਜ਼ਰੂਰੀ। ਸਭ ਤੋਂ ਅਹਿਮ ਗੱਲ ਇਹ ਹੈ ਕਿ ਕੈਨੇਡਾ ਵਿੱਚ ਰਹਿਣ ਲਈ ਤੁਹਾਡਾ ਲੀਗਲ ਸਟੇਟਸ ਹੋਣਾ ਬਹੁਤ ਲਾਜ਼ਮੀ ਹੈ। ਬਹੁਤ ਸਾਰੇ ਲੋਕ ਆਪਣਾ ਸਟੇਟਸ ਖਤਮ ਹੋਣ ਤੇ ਫੇਕ ਅਸਾਈਲਮ, ਝੂਠੀ ਸ਼ਰਨ ਕਲੇਮ ਕਰ ਰਹੇ ਹਨ। ਯਾਦ ਰੱਖੋ, ਕੈਨੇਡਾ ਇਮੀਗ੍ਰੇਸ਼ਨ ਹੁਣ ਅਜਿਹੇ ਕੇਸਾਂ ਤੇ ਸਖਤ ਕਾਰਵਾਈ ਕਰ ਰਹੀ ਹੈ ਅਤੇ ਲੋਕਾਂ ਨੂੰ ਡਿਪੋਰਟ ਕਰਨ ਦੇ ਨਾਲ-ਨਾਲ ਉਹਨਾਂ ਤੇ ਪੱਕਾ ਬੈਨ ਵੀ ਲਗਾਇਆ ਜਾ ਰਿਹਾ ਹੈ। ਜੇਕਰ ਤੁਹਾਡਾ ਵਰਕ ਪਰਮਿਟ ਖਤਮ ਹੋ ਰਿਹਾ ਹੈ ਤਾਂ ਜਿੰਨੀ ਜਲਦੀ ਹੋ ਸਕੇ ਐਕਸਟੈਂਸ਼ਨ ਲਈ ਅਪਲਾਈ ਕਰੋ ਜਾਂ ਦੁਬਾਰਾ ਸਟੱਡੀ ਵੀਜ਼ਾ ਵਿੱਚ ਸਵਿਚ ਕਰੋ, ਤਾਂ ਜੋ ਤੁਸੀਂ ਕਾਨੂੰਨੀ ਤੌਰ ਤੇ ਉੱਥੇ ਰਹਿ ਸਕੋ। ਹੈਲਥ ਕੇਅਰ ਅਤੇ ਸਕਿੱਲ ਵਰਕਰ, ਜੇਕਰ ਤੁਸੀਂ ਦੋ ਹਜ਼ਾਰ ਛੱਬੀ ਵਿੱਚ ਪੀਆਰ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਕਿੱਤਿਆਂ ਜਿਵੇਂ ਕਿ ਆਕੂਪੇਸ਼ਨ ਵੱਲ ਵੇਖਣਾ ਪਵੇਗਾ ਜਿਨ੍ਹਾਂ ਦੀ ਕੈਨੇਡਾ ਵਿੱਚ ਭਾਰੀ ਮੰਗ ਹੈ। ਇਸ ਵੇਲੇ ਹੈਲਥ ਕੇਅਰ ਸੈਕਟਰ ਵਿੱਚ ਡਾਕਟਰਾਂ ਤੇ ਨਰਸਾਂ ਦੀ ਬਹੁਤ ਸ਼ਾਰਟੇਜ ਹੈ। ਇਸ ਤੋਂ ਇਲਾਵਾ ਜਿਨ੍ਹਾਂ ਕੋਲ ਕੈਨੇਡਾ ਦੀ ਪੜ੍ਹਾਈ ਅਤੇ ਉੱਥੇ ਦਾ ਕੰਮ ਦਾ ਤਜਰਬਾ ਹੈ, ਉਹਨਾਂ ਨੂੰ ਨੌਕਰੀਆਂ ਅਤੇ ਪੀਆਰ ਵਿੱਚ ਪਹਿਲ ਦਿੱਤੀ ਜਾਵੇਗੀ। ਹੁਣ ਡਿਗਰੀ ਕਾਫੀ ਨਹੀਂ, ਸਗੋਂ ਹੱਥੀਂ ਹੁਨਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਹੈ। ਉਸ ਤੋਂ ਬਾਅਦ ਗੱਲ ਕਰਾਂਗੇ ਜੀ ਫ੍ਰੈਂਚ ਭਾਸ਼ਾ ਅਤੇ T R to P R ਦੀ ਉਮੀਦ। ਪੀਆਰ ਹਾਸਲ ਕਰਨ ਦਾ ਇੱਕ ਹੋਰ ਸੁਨਹਿਰਾ ਮੌਕਾ ਫ੍ਰੈਂਚ ਭਾਸ਼ਾ ਹੈ। ਜਿਨ੍ਹਾਂ ਨੂੰ ਫ੍ਰੈਂਚ ਭਾਸ਼ਾ ਆਉਂਦੀ ਹੈ, ਉਹਨਾਂ ਨੂੰ ਬਹੁਤ ਹੀ ਘੱਟ ਸੀਆਰਐਸ ਸਕੋਰ ਤੇ ਪੀਆਰ ਮਿਲ ਸਕਦੀ ਹੈ। ਇਸ ਦੇ ਨਾਲ ਹੀ ਉਮੀਦ ਜਤਾਈ ਜਾ ਰਹੀ ਹੈ ਕਿ ਸਰਕਾਰ ਜਲਦੀ ਹੀ ਟੈਂਪਰੇਰੀ ਵੀਜ਼ਾ ਹੋਲਡਰਸ ਲਈ ਕੋਈ ਨਵਾਂ T R to P R programme ਲਿਆ ਸਕਦੀ ਹੈ। ਇਹ ਉਹਨਾਂ ਲਈ ਵੱਡੀ ਰਾਹਤ ਹੋਵੇਗੀ ਜੋ ਪਹਿਲਾਂ ਹੀ ਕੈਨੇਡਾ ਵਿੱਚ ਰਹਿ ਕੇ ਦੇਸ਼ ਦੀ ਆਰਥਿਕਤਾ ਵਿੱਚ ਯੋਗਦਾਨ ਪਾ ਰਹੇ ਹਨ। ਸਾਥੀਓ, ਕੈਨੇਡਾ ਦੇ ਹਾਲਾਤ ਭਾਵੇਂ ਥੋੜੇ ਔਖੇ ਹਨ, ਪਰ ਸਹੀ ਜਾਣਕਾਰੀ ਤੇ ਸਹੀ ਰਸਤਾ ਚੁਣ ਕੇ ਤੁਸੀਂ ਅਜੇ ਵੀ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ। ਜੇਕਰ ਤੁਹਾਡਾ ਵਰਕ ਪਰਮਿਟ ਖਤਮ ਹੋਣ ਵਾਲਾ ਹੈ ਅਤੇ ਤੁਸੀਂ ਸਟੱਡੀ ਵੀਜ਼ਾ ਵਿੱਚ ਸਵਿਚ ਕਰਨ ਬਾਰੇ ਸੋਚ ਰਹੇ ਹੋ, ਤਾਂ ਕੀ ਤੁਸੀਂ ਇਸ ਦੇ ਖਰਚੇ ਅਤੇ ਪ੍ਰੋਸੈਸ ਬਾਰੇ ਜਾਣਨਾ ਚਾਹੁੰਦੇ ਹੋ? ਕਮੈਂਟ ਵਿੱਚ ਹਾਂ ਲਿਖੋ, ਅਸੀਂ ਤੁਹਾਡੀ ਮਦਦ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।